ਜੰਗਲਾਤ ਤਾਂ ਸਰਕਾਰ ਦਾ ਹੀ ਹੈ ਜੀ, ਉਹ ਚੱਕ ਲੈਂਦੇ।
ਆਪਣੇ ਐਸਡੀਓ ਹੈ ਕਿੱਥੇ? ਐਸਡੀਓ?
ਬਹੁਤ ਵਧੀਆ। ਤਾਰ ਵੀ ਨਹੀਂ ਪਹੁੰਚੀ ਜੀ, ਤਾਰ ਵੀ।
ਕੋਈ ਇੱਕ ਜਣਾ ਬੋਲੋ। ਜੀ।
ਠੋਕਰਾਂ ਉਦੋਂ ਦੀਆਂ ਲੱਗੀਆਂ, 45-46 ਸਾਲ ਹੋ ਗਏ। ਇਹਨਾਂ ਦੇ ਜਿਹੜਾ ਜਾਲ 'ਚ ਸੀ ਨਾ ਪੱਥਰ, ਉਹ ਤਾਰਾਂ ਗਲ ਗਈਆਂ। ਹੁਣ ਇਹ ਪੱਥਰ ਖਿੰਡ ਗਿਆ ਠੋਕਰਾਂ ਦਾ। ਜੇ ਇਹਦੇ ਉੱਪਰ ਇੱਕ ਇੱਕ ਲੇਅਰ ਲਾਈ ਜਾਵੇ ਨਾ, ਜਾਲ ਬੰਨ੍ਹ ਕੇ।
ਲਵਾ ਦਾਂਗੇ ਇਮੀਡੀਏਟਲੀ, ਤਾਂ ਹੁਣ ਤਾਰ ਆ ਬਾਅਦ ਚ ਕਰਵਾ ਲਾਂਗੇ।
ਚਲੋ, ਮੇਰਾ ਮਤਲਬ ਇਹ ਤਾਂ ਹਰੇਕ ਸਾਲ ਇਹ ਰੌਲਾ ਪੈਂਦਾ।
ਜਾਲ ਤਿਆਰ ਹੋ ਗਏ, ਥੈਲੇ ਅਸੀਂ ਅੱਗੇ ਰਹੇ ਆ, ਉਹ ਕੰਮ ਨਹੀਂ ਆ ਰਹੇ। ਜੇ ਜਾਲ ਬੰਨ੍ਹਿਆ ਹੋਇਆ ਹੁੰਦਾ ਜੀ, ਉਹ ਵਿੱਚ ਥਣੇ ਜਾਲ ਬੰਨ੍ਹ ਕੇ ਗਏ।
ਇਹ ਜੇ ਠੋਕਰਾਂ 10-10, 20-20 ਫੁੱਟ ਗਾਹਾਂ ਵਧਾਈਆਂ ਜਾਂਦੀਆਂ ਨਾ।
ਪਹਿਲਾਂ ਜਿਹੜੀ ਲਾਈ ਸੀ, ਉਹਦੇ ਨਾਲ ਜਾਲ ਹੈ ਨਹੀਂ ਸੀ?
ਨਹੀਂ, ਨਹੀਂ, ਜਿਹੜਾ ਹੁਣ ਮੌਕੇ
ਜਾਲ ਸੀਗਾ ਸਰ, ਜਾਲ ਥੱਲੇ ਦਬ ਗਿਆ ਜੀ।
ਜੇ ਇਹਨਾਂ ਠੋਕਰਾਂ ਨੂੰ ਜੀ 10-10, 20-20 ਫੁੱਟ ਵਧਾਇਆ ਜਾਵੇ ਨਾ ਗਾਹਾਂ, ਤਾਂ ਦੇਖੋ ਬਚਾਅ ਹੋ ਜਾਂਦਾ ਹੈ।
ਕੋਈ ਨਹੀਂ, ਕਰਵਾਵਾਂਗੇ ਜੀ, ਬਾਅਦ ਚ ਕਰਵਾਵਾਂਗੇ।
ਇਹ ਉਦੋਂ ਦੀਆਂ ਲੱਗੀਆਂ ਵਾ, 1978 ਦੀਆਂ ਠੋਕਰਾਂ ਲੱਗੀਆਂ। ਹੁਣ ਜਿਹੜੀ ਇਹ ਹਾਲਤ ਹੋਈ ਵੀ ਅੱਜ।
ਕੋਈ ਨਹੀਂ, ਕੋਈ ਨਹੀਂ।
ਆ ਜੇ ਪਰਾਂ ਡਰੇਨ ਪੱਟੀ ਹੁੰਦੀ, ਫਿਰ ਵੀ ਲੋਟ ਤਾ ਕੰਮ।
ਪੱਥਰ ਦੀ ਲਾ ਕੇ, ਜਾਲ ਬੰਨ੍ਹ ਕੇ ਤਾਰ ਦੇ ਵਿੱਚ, ਫਿਰ ਜਾਲ, ਪੱਥਰ ਤਾਂ ਤਾਂ ਹੀ ਖੜੂਗਾ ਜੇ ਜਾਲ ਉੱਪਰ ਤਾਰ ਦੇ ਵਿੱਚ ਹੋਊਗਾ।
ਹੋਏਗਾ।
ਅਸੀਂ ਦਰਿਆ ਤੇ MLA ਸਾਹਿਬ ਆਏ ਆ, ਇੱਥੇ ਕਾਫੀ ਇਲਾਕੇ ਦੀ ਸਮੱਸਿਆ ਹੈ ਜੀ ਦਰਖਤਾਂ ਦੀ। ਇੱਥੇ ਪਰਲੇ ਪਾਸੇ ਜੰਗਲਾਤ ਵਿਭਾਗ ਦੀ ਜ਼ਮੀਨ ਦੇ ਵਿੱਚ ਡਰੇਨ ਬਣਾਉਣ ਦੀ ਆਖੀ ਗਈ ਕਿ ਕਾਫੀ ਸਮੱਸਿਆ ਹੈ। ਕੀ ਦੇਖਿਆ ਤੁਸੀਂ, ਕੀ ਕਰੋਗੇ ਅੱਗੇ ਤੇ?
ਦੇਖੋ, ਇਸ ਤਰ੍ਹਾਂ ਹੈ, ਬਾਰਿਸ਼ ਜਿਹੜੀ ਹੈ ਲਗਾਤਾਰ ਹੋ ਰਹੀ ਹੈ ਪਿਛਲੇ 10 ਦਿਨ ਤੋਂ, ਔਰ ਜਿੰਨਾ ਵੀ ਪਹਾੜਾਂ ਦਾ ਪਾਣੀ, ਉਹ ਸਾਰਾ ਅਲਟੀਮੇਟਲੀ ਅਸੀਂ ਫੇਸ ਕਰਦੇ ਹਾਂ। ਹਾਲਾਂਕਿ ਪ੍ਰਸ਼ਾਸਨ ਪਿਛਲੇ ਕਈ ਦਿਨਾਂ ਤੋਂ ਚੁਕੰਨਾ ਵੀ ਹੈ, ਕਿਉਂਕਿ ਮਾਝੇ 'ਚ, ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਉਧਰ ਬਹੁਤ ਹਾਲਾਤ ਜਿਹੜੇ ਆ ਪਾਣੀ ਕਰਕੇ ਖਰਾਬ ਹੋਏ ਆ। ਸੋ ਅੱਜ ਮੈਂ ਔਰ ਸਾਡੇ ਸਤਿਕਾਰਯੋਗ MLA ਸਾਹਿਬ ਸਵੇਰ ਦੇ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਜਿਹੜੇ ਜਿਹੜੇ ਸਾਡੇ ਸੈਂਸਿਟਿਵ ਜ਼ੋਨ ਹੈ, ਉੱਥੇ ਜਾ ਕੇ ਪਹਿਲਾਂ ਤੋਂ ਹੀ ਮੁਸਤੈਦ ਰਹੀਏ, ਲੋਕਾਂ ਦਾ ਕੋਈ ਨੁਕਸਾਨ ਨਾ ਹੋਵੇ। ਲੇਕਿਨ ਇੱਕ ਮੈਂ ਬੇਨਤੀ ਤੁਹਾਡੇ ਰਾਹੀਂ ਜ਼ਰੂਰ ਸੰਗਤ ਨੂੰ ਕਰੂੰਗਾ, ਕਿਉਂਕਿ ਅਗਲੇ 48 ਘੰਟੇ ਬੜੇ ਕਰੂਸ਼ੀਅਲ ਹੈ। ਬਾਰਿਸ਼ ਲਗਾਤਾਰ ਜਿਹੜੀ ਆ ਮੌਸਮ ਵਿਭਾਗ ਨੇ ਕੀਤੀ, ਉਹਦੀ ਭਵਿੱਖਬਾਣੀ ਕੀਤੀ ਹੈ, ਤਾਂ ਜਿੰਨਾ ਵੀ ਪਾਣੀ ਪਹਾੜਾਂ ਦਾ ਅਲਟੀਮੇਟਲੀ ਸਾਡੇ ਪੰਜਾਬ 'ਚ ਹੀ ਆਉਣਾ। ਸੋ ਆਪਾਂ ਨੂੰ ਸਤਰਕ ਰਹਿਣ ਦੀ ਲੋੜ ਹੈ। ਪ੍ਰਸ਼ਾਸਨ ਵੀ ਫੀਲਡ 'ਚ ਹੈ, ਅਸੀਂ ਸਾਰੇ ਵੀ ਲਗਾਤਾਰ ਹੈ, ਲੇਕਿਨ ਜਿੰਨੇ ਵੀ ਸਾਡੇ ਨੌਜਵਾਨ ਹੈ, ਪੰਚਾਇਤਾਂ ਹੈ, ਉਹਨਾਂ ਨੂੰ ਵੀ ਸਤਰਕ ਰਹਿਣ ਦੀ ਲੋੜ ਹੈ। ਆਪਾਂ ਮਿਲ ਜੁਲ ਕੇ ਇੱਕ ਦੂਜੇ ਦਾ ਹੱਥ ਫੜੀਏ ਔਰ ਆਪਣੇ ਲੋਕਾਂ ਨੂੰ ਬਚਾਈਏ, ਆਪਣੇ ਪੰਜਾਬ। ਜਿਹੜੀ ਗੱਲ ਅਸੀਂ ਨੋਟ ਕੀਤੀ, ਮੈਂ ਔਰ ਸਾਡੇ ਸਤਿਕਾਰਯੋਗ MLA ਸਾਹਿਬ ਨੇ, ਗੱਲ ਇਹ ਆ ਵੀ ਜਿਹੜਾ ਫੋਰੈਸਟ ਲੈਂਡ ਹੈ, ਉਹਦੀ ਡੀਸਿਲਟਿੰਗ ਨਹੀਂ ਹੋਈ।
ਉਹਦੇ ਕਰਕੇ ਸਾਨੂੰ ਬਹੁਤ ਮੁਸ਼ਕਲ ਆ ਰਹੀ ਹੈ ਔਰ ਇਮੀਡੀਏਟਲੀ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਵੀ ਧਿਆਨ 'ਚ ਲਿਆਉਣਾ ਅੱਜ। ਆਉਣ ਵਾਲੇ ਟਾਈਮ 'ਚ ਜਿਹੜਾ ਫੋਰੈਸਟ ਏਰੀਆ ਆ ਦਰਿਆਵਾਂ ਦੇ ਆਲੇ ਦੁਆਲੇ ਜਾਂ ਵਿੱਚ, ਉਹ ਫੋਰੈਸਟ ਏਰੀਆ ਦੀ ਡੀਸਿਲਟਿੰਗ ਕਰਵਾਉਣੀ ਬਹੁਤ ਜ਼ਰੂਰੀ, ਉਹ ਪ੍ਰਾਇਓਰਟੀ ਤੇ ਕਰਾਂਗੇ। ਅਗਰ ਉਹ ਡੀਸਿਲਟਿੰਗ ਹੋਈ ਹੁੰਦੀ ਤੇ ਮੈਨੂੰ ਲੱਗਦਾ ਇਹ ਇੰਨੀ ਕਰੂਸ਼ੀਅਲ ਸਥਿਤੀ ਬਣਨੀ ਨਹੀਂ। ਸੋ ਇਹ ਪੁਆਇੰਟ ਅਸੀਂ ਨੋਟ ਕੀਤੇ ਅੱਜ। ਆਉਣ ਵਾਲੇ ਟਾਈਮ 'ਚ ਫੋਰੈਸਟ ਡਿਪਾਰਟਮੈਂਟ ਨਾਲ ਤਾਲਮੇਲ ਕਰਕੇ ਇਹ ਸਾਫ਼ ਸਫਾਈ ਕਰਾਈ ਜਾਊਗੀ ਪੰਜਾਬ ਨੂੰ ਬਚਾਉਣ।
MLA ਸਾਹਿਬ, ਤੁਹਾਨੂੰ ਕਈ ਮੰਗਾਂ ਵੀ ਰੱਖੀਆਂ, ਇੱਕ ਸਟੱਡ ਲਾਉਣ ਲਈ ਕੀ ਆਦੇਸ਼ ਦਿੱਤੇ ਜੀ?
ਦੇਖੋ, ਇਮੀਡੀਏਟਲੀ ਤਾਂ ਜਿਹੜਾ ਹੁਣ ਬਾਰਿਸ਼ ਹੋ ਰਹੀ ਹੈ ਔਰ ਜਿਵੇਂ ਕੰਗ ਸਾਹਿਬ ਨੇ ਦੱਸਿਆ ਕਿ 15 ਦਿਨ ਤੋਂ ਇਹ ਲਗਾਤਾਰ ਚੱਲ ਰਿਹਾ ਔਰ 48 ਘੰਟੇ ਜਿਹੜੇ ਹੋਰ ਆਉਣ ਵਾਲੇ ਹੈ, ਇਹ ਵੀ ਬੜੇ ਸੈਂਸਿਟਿਵ ਹੈ ਤੇ ਉਹਦੇ ਲਈ ਅਸੀਂ ਜੋ ਹੋ ਸਕਦਾ ਪ੍ਰਬੰਧ ਉਹ ਕਰ ਰਹੇ ਹਾਂ। ਤਾਰ ਦੀ ਜਾਂ ਹੋਰ ਪੱਥਰ ਜਿਹੜੇ ਲਗਾਣੇ ਆ ਜਾਲ ਬੰਨ੍ਹ ਕੇ, ਜਿਹੜਾ ਉਹ ਹੈਗਾ ਜੋ ਇੱਥੇ ਮੰਗ ਹੈ, ਉਹ ਬਾਅਦ ਚ ਕਰਾਂਗੇ। ਪਹਿਲਾਂ ਵੀ ਅਸੀਂ ਕੀਤੀ ਹੈ, ਰਿਬਟਮੈਂਟ ਉਹਨੂੰ ਕਹਿੰਦੇ ਆ। ਪਹਿਲਾਂ ਵੀ ਤੁਸੀਂ ਦੇਖਿਆ ਕਿ ਇਸ ਏਰੀਏ 'ਚ ਕੀਤੀ ਹੈ, ਅੱਗੇ ਫੱਸੇ ਵੀ ਕੀਤੀ ਹੈ, ਲੇਕਿਨ ਇਮੀਡੀਏਟਲੀ ਜੋ ਹੋ ਸਕਦਾ ਅਸੀਂ ਵੱਧ ਤੋਂ ਵੱਧ ਆਪਣੇ ਐਫਰਟ ਕਰ ਰਹੇ ਹਾਂ। ਆਹ ਹੁਣ ਤਾਰ ਹੋਰ ਮੰਗਵਾਈ ਹੈ ਤੇ ਇਲਾਕਾ ਨਿਵਾਸੀਆਂ ਦਾ ਮੈਂ ਬਹੁਤ ਧੰਨਵਾਦ ਕਰਦਾ। ਤੁਸੀਂ ਸਾਰੇ, ਚਾਹੇ ਆਪਣਾ ਕੰਮ ਹੈ ਇਹ, ਪਰ ਸਾਰਾ ਜਿਹੜਾ ਪ੍ਰਸ਼ਾਸਨ ਸਾਡਾ ਇੱਥੇ ਖੜਾ ਹੈ, ਐਕਸੀਅਨ ਸਾਹਿਬ ਅੱਗੇ ਫੱਸੇ ਖੜੇ ਨੇ, SDO ਸਾਹਿਬ, JE ਸਾਹਿਬ ਇੱਥੇ ਨੇ ਤੇ ਜੋ ਮਟੀਰੀਅਲ ਚਾਹੀਦਾ ਇਹਨਾਂ ਨੂੰ ਕਹਿ ਤਾ, ਕਿਸੇ ਤਰ੍ਹਾਂ ਦੀ ਕਮੀ ਨਹੀਂ ਹੈ, ਜਿੰਨਾ ਵੀ ਚਾਹੀਦਾ ਮੰਗਵਾਉਣ। ਤੇ ਉਸ ਅਕਾਲ ਪੁਰਖ ਅੱਗੇ ਅਰਦਾਸ ਬੇਨਤੀ ਕਿ ਇਹ ਇਸ ਮੁਸੀਬਤ ਚੋਂ, ਪੰਜਾਬ ਨੇ ਬਹੁਤ ਮੁਸੀਬਤਾਂ ਝੱਲੀਆਂ ਪਹਿਲਾਂ ਤੋਂ ਹੀ, ਤੇ ਇਸ ਮੁਸੀਬਤ ਤੋਂ ਵੀ ਸਾਨੂੰ ਜਿਹੜਾ ਜਲਦੀ ਛੁਟਕਾਰਾ ਮਿਲੇਗਾ। ਔਰ ਜਿਹੜਾ ਜੋ ਇਹ ਹੁਣ ਦੱਸ ਰਹੇ ਕਿ ਪੱਥਰ ਦੀ ਜਿਹੜੀ ਇੱਥੇ ਉਹ ਬਣਾਉਣੀ ਹੈਗੀ ਹੈ, ਰੀਬਟਮੈਂਟ ਜਿਹਨੂੰ ਕਹਿੰਦੇ ਆ, ਉਹ ਮੈਂ ਹੁਣੇ ਹੀ ਕਹਿ ਦਿੱਤਾ। ਆਉਣ ਵਾਲੇ ਸਮੇਂ 'ਚ ਅਸੀਂ ਜਲਦੀ, ਪਹਿਲਾਂ ਵੀ ਕਰਵਾਇਆ ਤੇ ਇੱਥੇ ਤੱਕ ਜਿਹੜੀ ਹੈਗੀ ਪੂਰੇ ਅੱਗੇ ਤੋਂ ਲੈ ਕੇ ਜਿਹੜਾ ਜਿੰਨਾ ਏਰੀਆ ਇਹਦੀ ਰੀਬਟਮੈਂਟ
ਅਸੀਂ ਜੀ ਤੁਹਾਨੂੰ।